ਸ਼ਾਂਤਨਾਮ ਸ਼੍ਰੀ ਵਾਹਿਗੁਰੂ ਸਭ ਜੀ ਟੋਟੀ ਮਹਾਰਾ ਪੰਜਵਾਂ ਰਸਨਾ ਗੁਣ ਗੋਪਾਲ ਨਿਤ ਗਾਇਣ ਸ਼ਾਂਤ ਸਹਿਜ ਰਹਸ ਮਣਿ ਉਪਜਿਓ ਸਭ ਨੇ ਦੁਖ ਪਾਇਐ ਰਸਾ ਗੁਣ ਗੋਪਾਲ ਨਿਰ ਗਾਣ ਸ਼ਾਂਤ ਸਹਿਜ ਰਹਾਸ ਬਣ ਉਪਜਿਓ ਸਭਲੇ ਦੁਖ ਪਲਾਇਣ ਰਹਾ ਜੋ ਮੰਗ ਹੈ ਸੋ ਈ ਸੋ ਈ ਪਾਏ ਸੇਵ ਹਰ ਕੇ ਚਰਨ ਰਸਾਣ ਜਾਮ ਦੇ ਛੋਟ ਹੈ ਭਉਜਲ ਜਗਤੰਦਾਰਨ ਖੋਜਤ ਖੋਜਤ ਤਤ ਵਿਚਾਰਿਓ ਦਾਸ ਗੋਵਿੰਦ ਪਰਾਇਣ ਅਬਨਾਸੀ ਖੇਉ ਚਾਹੇ ਜੀ ਨਾਨਕ ਸਬਾ

ਕਾਲ ਸਾ ਵਾਹਿਗੁਰੂ ਜੀ ਕੀ ਫਤਿਹ